ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਿਹਾ ਜਾਂਦਾ ਹੈ ਕਿ ਅਪਰਾਧ ਕਦੇ ਲੁਕਿਆ ਨਹੀਂ ਕਰਦਾ। ਕੋਈ ਜਿੰਨਾ ਮਰਜ਼ੀ ਆਪਣੇ ਆਪ ਨੂੰ ਚਤਰ ਸਮਝੇ, ਕੋਈ ਜਿੰਨਾ ਮਰਜ਼ੀ ਆਪ ਨੂੰ ਸਿਆਣਾ ਸਮਝੇ, ਜੇ ਉਹਨੇ ਅਪਰਾਧ ਕੀਤਾ ਹੈ, ਇੱਕ ਨਾ ਇੱਕ ਦਿਨ ਉਹ ਅਪਰਾਧ ਦੀ ਸੱਚਾਈ ਸਾਹਮਣੇ ਆਈ ਜਾਂਦੀ ਹੈ। ਇਸੇ ਤਰ੍ਹਾਂ ਹੀ ਉਸ ਵਿਅਕਤੀ ਨੇ ਵੀ ਸੋਚਿਆ ਸੀ ਕਿ ਉਸਨੇ ਆਪਣੀ ਪਤਨੀ ਅਤੇ ਆਪਣੇ ਬੇਟੇ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਦਿੱਤਾ, ਪਰ ਉਹਨੇ ਜੋ ਕਹਾਣੀ ਸੁਣਾਈ, ਉਸ ਕਹਾਣੀ ਤੋਂ ਇਹ ਵਿਸ਼ਵਾਸ ਹੋਇਆ ਕਿ ਉਹ ਹਾਦਸਾ ਸੀ। ਪਰ ਜਦੋਂ ਇਸ ਮਾਮਲੇ ਦਾ ਪਰਦਾਫਾਸ਼ ਹੋਇਆ, ਮਾਮਲੇ ਦਾ ਖੁਲਾਸਾ ਹੋਇਆ, ਤਾਂ ਸਭ ਨੂੰ ਹੈਰਾਨ ਕਰ ਦਿੱਤਾ ਕਿ ਉਹ ਹਾਦਸਾ ਨਹੀਂ, ਹੱਤਿਆ ਸੀ। ਉਹ ਹੱਤਿਆ ਕਰਨ ਵਾਲਾ ਵੀ ਹੋਰ ਕੋਈ ਨਹੀਂ, ਬਲਕਿ ਉਸ ਮਹਿਲਾ ਦਾ ਪਤੀ ਤੇ ਉਸ ਮਾਸੂਮ ਦਾ ਪਿਤਾ ਸੀ। ਮਾਮਲਾ ਸਾਹਮਣੇ ਆਇਆ, ਖੁਲਾਸਾ ਹੋਇਆ। ਲਗਭਗ 380 ਦਿਨਾਂ ਤੋਂ ਬਾਅਦ ਇਹ ਸੱਚਾਈ ਸਾਹਮਣੇ ਆਈ, ਇਹ ਖੁਲਾਸਾ ਹੋਇਆ ਕਿ ਹੱਤਿਆ ਕੀਤੀ ਗਈ ਸੀ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਘੱਗਾ ਪੁਲਿਸ ਵੱਲੋਂ ਆਰੋਪੀ ਸ਼ੌਕੀਨ ਸਿੰਘ ਅਤੇ ਉਸ ਦੀ ਦੂਜੀ ਪਤਨੀ ਕਿਰਨਦੀਪ ਕੌਰ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੋਸਤੋ, ਇਹਦੇ ਵਿੱਚ ਜੋ ਮਾਮਲਾ ਸਾਹਮਣੇ ਆਇਆ, ਜੋ ਗੱਲ ਦੱਸੀ ਗਈ, ਉਹ ਇਹ ਸੀ ਕਿ ਜਿਹੜਾ ਹਰਿਆਣਾ ਦਾ ਨਿਵਾਸੀ ਹੈ ਸ਼ੌਕੀਨ ਸਿੰਘ, ਉਹ 15 ਜਨਵਰੀ 2024 ਨੂੰ ਆਪਣੀ ਪਤਨੀ ਗੁਰਪ੍ਰੀਤ ਕੌਰ ਅਤੇ ਆਪਣੇ ਬੇਟੇ ਲਗਭਗ 1.5 ਸਾਲ ਗੁਰਨਾਜ ਸਿੰਘ ਦੇ ਨਾਲ ਆਪਣੇ ਸਸੁਰਾਲ ਪਿੰਡ ਦਫ਼ਤਰੀ ਵੱਲ ਆ ਰਿਹਾ ਸੀ। ਦਫ਼ਤਰੀ ਵਾਲਾ ਵੱਲ ਆ ਰਿਹਾ ਸੀ ਤੇ ਉੱਥੇ ਰਸਤੇ ਦੇ ਵਿੱਚ ਪਿੰਡ ਕਲਵਾਣੂ ਦੇ ਕੋਲੋਂ ਬਾਖੜਾ ਨਹਿਰ ਪੈਂਦੀ ਹੈ। ਬਾਖੜਾ ਨਹਿਰ ਪੈਂਦੀ ਹੈ ਤਾਂ ਉਹਨੇ ਇਹ ਦੱਸਿਆ ਕਿ ਜਦੋਂ ਉਹ ਉਸ ਨਹਿਰ ਦੇ ਉੱਪਰ ਉਹਦੇ ਪਤਨੀ ਗੁਰਪ੍ਰੀਤ ਕੌਰ ਉਹ ਨਾਰੀਅਲ ਬਹਾ ਰਹੀ ਸੀ, ਤਾਂ ਅਚਾਨਕ ਉਹਦਾ ਪੈਰ ਫਿਸਲ ਗਿਆ। ਪੈਰ ਦੇ ਫਿਸਲਣ ਤੋਂ ਬਾਅਦ ਉਹ ਨਹਿਰ ਦੇ ਵਿੱਚ ਗਿਰ ਗਈ। ਜਦੋਂ ਨਹਿਰ ਦੇ ਵਿੱਚ ਗਿਰੀ ਤਾਂ ਉਹਦੀ ਗੋਦ ਦੇ ਵਿੱਚ ਉਹਦਾ 1.5 ਸਾਲ ਦਾ ਬੱਚਾ, ਬੇਟਾ ਗੁਰਨਾਜ ਸਿੰਘ ਵੀ ਨਾਲ ਸੀ। ਇਸ ਤਰ੍ਹਾਂ ਉਹਨੇ ਇੱਕ ਕਹਾਣੀ ਦੱਸੀ, ਇਹ ਗੱਲ ਦੱਸੀ ਕਿ ਦੋਨੋਂ ਹੀ ਤੇਜ਼ ਪਾਣੀ ਦੇ ਵਹਾਅ ਵਿੱਚ ਬਹਿ ਗਏ।
ਇੱਕ ਪਤੀ ਇਹ ਗੱਲ ਕਰ ਰਿਹਾ ਹੈ, ਇੱਕ ਪਿਤਾ ਇਹ ਗੱਲ ਕਰ ਰਿਹਾ ਹੈ, ਇਸ ਲਈ ਸਭ ਨੇ ਉਸ ਗੱਲ ਤੇ ਵਿਸ਼ਵਾਸ ਕਰ ਲਿਆ ਤੇ ਪੁਲਿਸ ਵੱਲੋਂ ਵੀ ਉਸ ਦੀ ਗੱਲ ਤੇ ਵਿਸ਼ਵਾਸ ਕਰਦੇ ਹੋਏ ਧਾਰਾ 174 ਦੇ ਤਹਿਤ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਗਿਆ। ਪਰ ਕਹਿੰਦੇ ਇਸ ਕਹਾਣੀ ਦੇ ਪਿੱਛੇ ਉਹਦੇ ਇੱਕ ਘਿਨਾਉਣੀ ਸੋਚ ਛੁਪੀ ਹੋਈ ਸੀ। ਜਦੋਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਆਪਣੀ ਪਤਨੀ ਗੁਰਪ੍ਰੀਤ ਕੌਰ ਅਤੇ ਆਪਣੇ ਮਾਸੂਮ 1.5 ਸਾਲ ਦੇ ਬੇਟੇ ਨੂੰ ਧੱਕਾ ਦੇ ਕੇ ਨਹਿਰ ਦੇ ਵਿੱਚ ਹੱਤਿਆ ਕੀਤੀ ਹੈ, ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਸਭ ਨੂੰ ਹੈਰਾਨ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਇਸ ਕਹਾਣੀ ਦੇ ਪਿੱਛੇ ਜੋ ਗੱਲ ਦੱਸੀ ਜਾ ਰਹੀ ਹੈ ਕਿ ਸ਼ੌਕੀਨ ਸਿੰਘ ਆਪਣੀ ਪ੍ਰੇਮਿਕਾ ਨੂੰ ਪਾਣਾ ਚਾਹੁੰਦਾ ਸੀ, ਆਪਣੀ ਪ੍ਰੇਮਿਕਾ ਨਾਲ ਵਿਆਹ ਕਰਨਾ ਚਾਹੁੰਦਾ ਸੀ, ਇਸ ਲਈ ਉਹਨੇ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸਿਆ ਗਿਆ ਕਿ ਜਿਹੜੀ ਉਹਦੀ ਪ੍ਰੇਮਿਕਾ ਕਿਰਨਦੀਪ ਕੌਰ, ਜਿਹਦੇ ਨਾਲ ਉਹਨੇ ਵਿਆਹ ਰਚਾਇਆ, ਉਹ ਇੰਗਲੈਂਡ ਵਿੱਚ ਰਹਿ ਰਹੀ ਸੀ, ਇੰਗਲੈਂਡ ਵਿੱਚ ਰਹਿ ਰਹੀ ਸੀ ਤੇ 29 ਅਕਤੂਬਰ 2024 ਨੂੰ ਉਹ ਇੰਡੀਆ ਵਾਪਸ ਆ ਗਈ। ਇੰਡੀਆ ਵਾਪਸ ਆਈ, ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਉਹਨੇ ਆਪਣੇ ਪਤੀ ਨੂੰ ਬਿਨਾਂ ਤਲਾਕ ਦਿੱਤੇ ਹੀ ਜਿਹੜਾ ਵਿਆਹ ਸ਼ੌਕੀਨ ਸਿੰਘ ਨਾਲ ਕਰ ਲਿਆ। ਉਹ ਜਦੋਂ ਵਾਪਸ ਆਈ, ਉਹਦੇ ਲਗਭਗ 2 ਦਿਨ ਦੇ ਬਾਅਦ ਉਹਨੇ ਸ਼ੌਕੀਨ ਸਿੰਘ ਨਾਲ ਵਿਆਹ ਰਚਾ ਲਿਆ ਸੀ। ਉਸ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਸ਼ੌਕੀਨ ਸਿੰਘ ਹੈ, ਉਹਦੇ ਕਿਰਨਦੀਪ ਕੌਰ ਦੇ ਨਾਲ ਕਥਿਤ ਤੌਰ ਤੇ ਅਵੈਧ ਸੰਬੰਧ ਸਨ, ਇਸ ਲਈ ਉਹਦੇ ਨਾਲ ਉਹ ਵਿਆਹ ਵੀ ਕਰਨਾ ਚਾਹੁੰਦਾ ਸੀ। ਦੋਸਤੋ, ਇਹ ਹੁਣ ਖੁਲਾਸਾ ਹੋਇਆ, ਸੱਚਾਈ ਸਾਹਮਣੇ ਆਈ। ਸੱਚਾਈ ਸਾਹਮਣੇ ਆਉਣ ਤੋਂ ਬਾਅਦ ਜਿਹੜਾ ਗੁਰਪ੍ਰੀਤ ਕੌਰ ਦੇ ਪਿਤਾ ਅਮਰੀਕ ਸਿੰਘ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਉਹਨੇ ਸ਼ਿਕਾਇਤ ਵਿੱਚ ਦੱਸਿਆ ਕਿ ਜਿਹੜੀ ਉਹਦੀ ਬੇਟੀ ਗੁਰਪ੍ਰੀਤ ਕੌਰ ਅਤੇ ਉਹਦਾ ਗੁਰਪ੍ਰੀਤ ਕੌਰ ਦਾ ਜਿਹੜਾ ਬੇਟਾ ਹੈ ਗੁਰਨਾਜ਼ ਸਿੰਘ, ਉਹਨੂੰ ਆਰੋਪੀ ਸ਼ੌਕੀਨ ਸਿੰਘ ਨੇ ਜਾਂ ਕਿਸੇ ਦੀ ਮਦਦ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ, ਨਹਿਰ ਵਿੱਚ ਸੁੱਟ ਦਿੱਤਾ ਸੀ। ਪੁਲਿਸ ਨੇ ਸ਼ੌਕੀਨ ਸਿੰਘ ਅਤੇ ਉਹਦੀ ਦੂਜੀ ਪਤਨੀ ਕਿਰਨਦੀਪ ਕੌਰ ਦੇ ਖਿਲਾਫ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਸ ਵਾਰਦਾਤ ਦੇ ਵਿੱਚ ਹੋਰ ਕੋਈ ਨਹੀਂ, ਉਸ ਮਹਿਲਾ ਦਾ ਪਤੀ ਅਤੇ ਮਾਸੂਮ ਦਾ ਪਿਤਾ ਸੀ। ਦੋਸਤੋ, ਇੱਕ ਛੋਟਾ ਜਿਹਾ ਬੱਚਾ, 1.5 ਸਾਲ ਦਾ ਬੱਚਾ, ਜਿਹਨੂੰ ਹਾਲੇ ਕੁਝ ਪਤਾ ਵੀ ਨਹੀਂ ਹੁੰਦਾ, ਇੱਕ ਬਾਪ ਨੇ ਆਪਣੇ ਬੇਟੇ ਨੂੰ ਨਹਿਰ ਵਿੱਚ ਸੁੱਟਿਆ, ਉਹਦੀ ਹੱਤਿਆ ਕੀਤੀ, ਉਹਨੂੰ ਡਰ ਵੀ ਨਹੀਂ ਲੱਗਿਆ। ਉਸ ਮਾਸੂਮ ਬੱਚੇ ਦਾ ਆਖਿਰ ਕਸੂਰ ਕਿਆ ਸੀ? ਉਹਦੀ ਪਤਨੀ ਦਾ ਕਸੂਰ ਕਿਆ ਸੀ?
ਹੁਣ ਪੁਲਿਸ ਵੱਲੋਂ ਕੇਸ ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।